मुख्यमंत्री सरदार भगवंत सिंह मान दई वाली सरकार वालों सूबे दुकात दी दी संभाल ले। एक महत्वपूर्ण कदम चुकद मुख्यमंत्री सेहत बीमा योजना शुरुआत की गई ਇਸ ਇਤਿਹਾਸਿਕ ਫੈਸਲੇ ਸਦਕਾ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਮਿਲੇਗਾ। ਇਹ ਸਹੂਲਤ ਪੰਜਾਬ ਸਰਕਾਰ ਦੇ ਸਰਕਾਰੀ ਅਤੇ ਗੈਰ ਸਰਕਾਰੀ ਹਸਪਤਾਲਾਂ ਚ ਵੀ ਉਪਲਬਧ ਹੋਵੇਗੀ। ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ ਇਹ ਦੁਗਟਾ ਕੁਝ ਪੁੰਨ ਨਹੀਂ ਹੈ ਨਹੀਂ ਜੀ। ਜੇ ਤੁਸੀਂ ਕਿਸੇ ਦੀ ਜ਼ਿੰਦਗੀ ਚ ਵਾਦਾ ਕਰਦੇ ਅੱਜ ਅਸੀਂ ਉਹ ਕਰਨ ਲੱਗੇ। 10 ਲੱਖ ਰੁਪਈਆ ਤਾਂ ਸਿੱਧੇ ਹੀ ਹਰੇਕ ਦੇ ਹੀ ਹੈ। ਆਓ ਪਰਵਾਤਨ ਨਾ ਕਰੇ ਕਿ ਆਉਣਾ ਪਵੇ ਪਰ ਆਓ। ਬੱਡੇ-ਬੱਡੇ ਹਸਪੀਟਲ ਉਹਦੇ ਵਿੱਚ ਪੈਨਲ ਇਲਾਜ ਕਰਾਓ ਬਾਅਦ ਦੇਖਾਂਗੇ ਪੈਸੇ ਦਾ ਸਾਫਤਾ ਬਾਅਦ ਦੇਖਾਂਗੇ ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਨੇ ਆ ਜੀ ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ ਪਹਿਲਾਂ ਜੇਬ ਦੇਖੋਗੇ ਫਿਰ ਉਹਦੇ ਥੱਲੇ ਵਾਲਾ ਪੈਸਾ ਦੇਖੋ ਪਹਿਲਾਂ ਦਿਲ ਦੇਖੋ ਜੇਬ ਬਾਅਦ ਦੇਖ ਲਾਂਗੇ ਯਾਰ ਜੇਬ ਦਾ ਕੰਮ ਸਰਕਾਰ ਦਾ ਹੈ ਜੇਬ ਸਰਕਾਰ ਬਣ ਜੂਗੀ ਥੋੜੀ ਕੋਈ ਗੱਲ ਜਿਕਰ ਹੋਏ ਕਿ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਬਿਹਤਰ ਤੋਂ ਬਿਹਤਰ ਸਿਹਤ ਸੇਵਾਵਾਂ ਦੇਣ ਦੇ ਮਕਸਦ ਨੂੰ ਪੂਰਾ ਕਰਨ ਲਈ ਨਿਰੰਤਰ ਕਾਰਜਸ਼ੀਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੰਜਾਬ ਵਿੱਚ ਲਗਾਤਾਰ ਵਿਕਾਸ ਦਾ ਦੌਰ ਚੱਲ ਰਿਹਾ ਹੈ ਅਤੇ ਹਰ ਸ਼ਹਿਰ ਦੇ ਵਿੱਚ ਚਾਹੇ ਸੜਕਾ ਹੋਣ ਸੀਵਰੇਜ ਬਾਰਡਰ ਸਪਲਾਈ ਹਰ ਚੀਜ਼ ਦਾ ਮਾਨਸਾਬ ਇੰਤਜ਼ਾਮ ਕਰਿਆ ਨੇ ਕਿਉਂਕਿ ਲੋਕਾਂ ਦੀ ਕਾਫੀ ਦੇਰ ਤੋਂ ਕੰਮ ਨਾ ਹੋਣ ਦੇ ਕਾਰਨ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦਾ ਪੰਜਾਬ ਵਿੱਚ ਵਿਕਾਸ ਲਗਾਤਾਰ ਹੋ ਰਿਹਾ ਹੈ ਅੱਜ ਉਸ ਦੇ ਤਹਿਤ ਅਸੀਂ ਵਾਰਡ ਨੰਬਰ 60 ਦੇ ਵਿੱਚ ਜਿਹਦੇ ਕੌਂਸਲ ਮੇਰੇ ਵੀਰ ਕੁਮਨ ਸਾਹਿਬ ਨੇ ਅਸੀਂ ਅੱਜ ਉਹਨਾਂ ਦੇ ਇਲਾਕੇ ਦੇ ਵਿੱਚ 90 ਲੱਖ ਦੀ ਸੜਕ ਦਾ ਉਦਘਾਟਨ ਕਰਕੇ ਜਾ ਰਹੇ ਆ ਔਰ ਇਹਦੇ ਨਾਲ ਇਹ ਬੜੇ ਲੰਬੇ ਸਮੇਂ ਤੋਂ ਬੜੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਉਹਨਾਂ ਨੂੰ ਆਨ ਜਾਣ ਵਾਸਤੇ ਰਸਤਾ ਨਹੀਂ ਸੀ ਮਿਲ ਰਿਹਾ ਔਰ ਕੋਈ ਗੱਡੀ ਟਰੱਕ ਜਿਹੜਾ ਹੈਗਾ ਇੱਥੋਂ ਨਹੀਂ ਸੀ ਗੁਜ਼ਰ ਸਕਦਾ ਪਰ ਇਹਦੇ ਨਾਲ ਇਹ ਸੜਕ ਬਣਨ ਦੇ ਨਾਲ ਇਸ ਇਲਾਕੇ ਨੂੰ ਬਹੁਤ ਵੱਡੀ ਰੀਲੀਫ ਮਿਲੇਗੀ ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਹੈ ਇਹ ਰਸਤਾ ਰਹਿ ਗਿਆ ਅਸੀਂ ਟ੍ਰੈਫਿਕ ਵਾਸਤੇ ਯੂਜ਼ ਕਰ ਸਕਦੇ ਹਾਂ ਕਿਉਂਕਿ ਇਹਦੇ ਡੰਪ ਪੈਂਦਾ ਹੈਗਾ ਉਦੇ ਵਾਸਤੇ ਟਰੱਕਾਂ ਦਾ ਆਣਾ ਜਾਣਾ ਬੜੀ ਸਹੂਲਤ ਹੋਏਗੀ ਸੋ ਇਹ ਸਾਰਾ ਪ੍ਰਯਾਸ ਮੇਰੇ ਵੀਰ ਕੁਮਨਜੀ ਨੇ ਕੌਂਸਲਰ ਸਾਹਿਬ ਨੇ ਕੀਤਾ ਹੈ ਉਹਦੇ ਨਾਲ ਸੁਨੀਲ ਸ਼ਰਮਾ ਜੀ ਪਰ ਮੈਂ ਖਾਸ ਤੌਰ ਤੇ ਆਏ ਹੋ ਸਾਡੇ ਕਮਲ ਲੋ ਜਿਹੜੇ ਸਾਡੇ ਬਸੀ ਦਾਣ ਸੁੰਦਰਾ ਦੇ ਵਿੱਚ ਜਿਹਨਾਂ ਇਲੈਕਸ਼ਨ ਲਗਿਆ ਹੈ ਬਾਡ ਦੇ ਇੰਚਾਰਜ ਨੇ ਉਹਦੇ ਨਾਲ ਪ੍ਰਿੰਸ ਜੀ ਹੋਰ ਸਾਥੀ ਮੈਂ ਐਮ ਕੇ ਪ੍ਰੋਪਰਟੀ ਡੀਲਰ ਜੀ ਸਾਰੇ ਸਾਥੀ ਇੱਥੇ ਬਹੁਤ ਬਹੁਤ ਸਾਰੇ ਸਾਥੀ ਆਏ ਨੇ ਸਭ ਦਾ ਧੰਨਵਾਦ ਕਰਨਾ ਸੋ ਤੁਸੀਂ ਦੇਖੋਗੇ ਆਨਮਲੇ ਸਮੇਂ ਦੇ ਵਿੱਚ ਬਹੁਤ ਜਲਦੀ ਸ਼ਹਿਰ ਦਾ ਚੌਮੁਖੀ ਵਿਕਾਸ ਹੋਏਗਾ ਚਾਹੇ ਕੋਈ ਸਾਈਕਲ ਟ੍ਰੈਕ ਹੈਗੇ ਚਾਹੇ ਕੋਈ ਪਾਰਕ ਹੈਗੇ ਨੇ ਚਾਹੇ ਕੋਈ ਚ ਰਸਤੇ ਹੈਗੇ ਨੇ ਸਭ ਜਗ੍ਹਾ ਵਿਕਾਸ ਦੀ ਇੱਕ ਲਹਿਰ ਚੱਲ ਰਹੀ ਹੈਗੀਏ ਸੋ ਮੈਂ ਧੰਨਵਾਦ ਕਰਨਾ ਜੁਹੰਦਰ ਸ਼ਹਿਰ ਦੇ ਮੇਅਰ ਬਨੀਤ ਧੀਰਜੀ ਦਾ ਬਨੀਤ ਧੀਰਜੀ ਜਿਹੜੇ ਦੇ ਮੇਅਰ ਬਣੇ ਨੇ ਲਗਾਤਾਰ ਹਲਕੇ ਦਾ ਸ਼ਹਿਰ ਦਾ ਵਿਕਾਸ ਹੋ ਰਿਹਾ ਹੈ ਔਰ ਅੱਜ ਇਹ ਸਾਰਾ ਜੋ ਸੜਕ ਦਾ ਉਦਗਾਰਨ ਕੀਤਾ ਹੈ ਇਹਨਾਂ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਕਿਉਂਕਿ ਹੀ ਇਜ਼ ਦਾ ਹੈੱਡ ਆਫ ਦਾ ਕਾਰਪੋਰੇਸ਼ਨ ਕਾਰਪੋਰੇਸ਼ਨ ਦੇ ਸਾਰੇ ਕੰਮ ਜੁੜੇ ਨੇ ਮੇਅਰ ਸਾਹਿਬ ਧੀਰ ਸਾਹਿਬ ਬਹੁਤ ਹੀ ਜਲਦੀ ਔਰ ਬਹੁਤ ਹੀ ਜ਼ਿਆਦਾ ਕਰਾ ਰਹੇ ਨੇ ਤਾਂ ਕਿ ਆਮ ਜਨ ਸਮਝਦਾਰ ਲੋਕਾਂ ਨੂੰ ਸਹੂਲਤਾਂ ਮਿਲ ਸਕਣ ਬਹੁਤ ਬਹੁਤ ਧੰਨਵਾਦ ਜਿਹੜੇ ਲੋਕ ਵੀ ਮਿਲੇ ਉਹਨਾਂ ਨੇ ਵੀ ਕੋਈ ਦੱਸਿਆ ਕੋਈ ਪ੍ਰੋਬਲਮ ਆ ਰਹੀਆਂ ਇੱਥੇ ਪਾਣੀ ਕੋਈ ਬਸਤੀ ਮਿਲਿਆ ਇੱਥੇ ਜਿਹੜੇ ਆਣ ਦੇ ਬਾਅਦ ਜਦੋਂ ਕਿ ਜਾਣੇ ਆ ਉੱਥੇ ਲੋਕੀ ਆਪਣੀਆਂ ਮੰਗਾਂ ਦੱਸ ਰੱਖਦੇ ਨੇ ਦੱਸਦੇ ਨੇ ਉਹਨਾਂ ਦੱਸਿਆ ਕਿ 2 2.5 ਗਲੀਆਂ ਹੋਰ ਬਣਨ ਵਾਲੀਆਂ ਨੇ ਸਟਰੀਟ ਲਾਈਟ ਦੀ ਲੋੜ ਹੈਗੀਏ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਬਹੁਤ ਜਲਦੀ ਬਣਾ ਦੇਵਾਂਗੇ ਸਟਰੀਟ ਲਾਈਟ ਜਿੱਦੇ ਤੁਸੀਂ ਗੱਡ ਰਹੇ ਤੋਤੇ ਵੀ ਕੋਈ ਸਟਰੀਟ ਲਾਈਟ ਨਹੀਂ ਹੈ ਇਹ ਜਿਹੜਾ ਕਿਰਮ ਬੜਾ ਰਸਤਾ ਬਾਹਰ ਵੱਲੀ ਪੈਂਦਾ ਹੈ ਤੁਸੀਂ ਦੇਖਿਆ ਹੋਣਾ ਕਾਫੀ ਦਿਨ ਤੋਂ ਸਟਰੀਟ ਲਾਈਟ ਦਾ ਡਿਸਪਿਊਟ ਸੀ ਉਹ ਹੁਣ ਹੱਲ ਹੋ ਗਿਆ ਹੈ ਨਵੀਂ ਕੰਪਨੀ ਨੇ ਠੇਕਾ ਲੈ ਲਿਆ ਉਹਨੇ ਵਾਅਦਾ ਕੀਤਾ ਕਿ ਮੈਂ ਸਾਰੇ ਸ਼ਹਿਰ ਦੀਆਂ ਜੁਨੀਆਂ ਸੜਕਾਂ ਦੇ ਉੱਪਰ ਸਟਰੀਟ ਲਾਈਟ ਲੱਗੀਆਂ ਨੇ ਉਹ ਠੀਕ ਹੀ ਵੀ ਕਰਾਂਗਾ ਜਿੱਥੇ ਨਹੀਂ ਲੱਗੀਆਂ ਉਹ ਲਗਾਵਾਂਗੇ ਮੰਤ ਸਿੰਘ ਸਾਹਿਬ ਇੱਕ ਤੋਂ ਵੱਡਾ ਸਾਲੇ ਵੀ ਹੈਗਾ ਤੁਸੀਂ ਲਗਾਤਾਰ ਤਕਰੀਰ ਕਰਵਾ ਰਹੇ ਹੋ ਆਪਣੇ ਜਾਂਦਾ ਸ਼ਹਿਰ ਦੀਆਂ ਸੜਕਾਂ ਬਣਵਾ ਰਹੇ ਪਰ ਇਹ ठेकेदार ਹੈ ਉਹ ਬਿਦਾਉਟ ਮਲਗੀ ਜਿੱਦਾਂ ਦੀ ਸਫਾਈ ਕੀਤੇ ਬਿਨਾ ਹੀ ਮਿੱਟੀ ਦੇ ਉੱਤੇ ਲੁਕਵਾ ਦਿੰਦੇ ਆ ਜਾਂ ਕੁਝ ਉਹਨਾਂ ਤੇ ਵੀ ਤੁਹਾਡੇ ਵੱਲੋਂ ਐਕਸ਼ਨ ਕੀਤਾ ਜਾਏਗਾ ਉਹਨਾਂ ਨੂੰ ਸ਼ਕਤੀ ਨਾਲ ਕਿਹਾ ਗਿਆ ਹੈਗਾ ਕਿ ਇਹ ਜਿਹੜੀ ਸੜਕ ਬਣਨੀ ਹੈਗੀ ਇਹਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਬਣਾਇਆ ਜਾਏ ਵੈਸੇ ਵੀ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਸੜਕ ਸਹੀ ਨਹੀਂ ਬਣੇਗੀ ਉਹਨਾਂ ਦੁਆਰਾ ਬਣਾਨੀ ਪਏਗੀ ਅੱਜ ਮੇਰੇ ਵਾਰਡ ਨੰਬਰ 60 ਦੇ ਵਿੱਚ ਜਿਹੜਾ ਇੱਕ ਟ੍ਰੇਨ ਦੇ ਉੱਪਰ ਸੜਕ ਸੀ ਜਿਹੜੀ ਡੰਪਰ ਰੋਡ ਤੋਂ ਕਪੂਰਥਲਾ ਰੋਡ ਨੂੰ ਟੱਚ ਹੋ ਰਹੀ ਹੈ ਉਹਦਾ ਉਦਘਾਟਨ ਸਾਡੇ ਕੈਬਨਿਟ ਮੰਤਰੀ ਮਹਿੰਦਰ ਪਗਤ ਜੀ ਜਲੰਧਰ ਸ਼ਹਿਰ ਦੇ ਮੇਅਰ ਬਨੀਤੀਰ ਜੀ ਵੱਲੋਂ ਕੀਤਾ ਗਿਆ ਮੈਂ ਆਪਣੇ ਵੱਲੋਂ ਇਹਨਾਂ ਦਾ तहे ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੇ ਇਲੈਕਸ਼ਨ ਦੇ ਕੀਤੇ ਹਰ ਵਾਅਦੇ ਨੂੰ ਪੂਰਾ ਕਰਨ ਦੇ ਵਿੱਚ ਮੇਰੇ ਨਾਲ ਸਹਿਯੋਗ ਕਰ ਰਹੇ ਨੇ ਆਪਣੇ ਕੈਬਨਿਟ ਮੰਤਰੀ ਮਹਿੰਦਰ ਜੀ ਸ਼ਹਿਰ ਦੇ ਮੇਅਰ ਬਨੀਤੀਰ ਜੀ ਮੈਂ तहे ਦਿਲੋਂ ਧੰਨਵਾਦ ਜਿਨ੍ਹਾਂ ਨੇ ਅੱਜ ਮੇਰੇ ਵਾਰਡ ਦੇ ਵਿੱਚ ਇੱਕ ਮੇਨ ਸੜਕ ਦਾ ਉਦਘਾਟਨ ਕੀਤਾ ਅੱਜ ਇਹਨਾਂ ਨੇ ਇਸ ਸੜਕ ਦਾ ਕੰਮ ਚਾਲੂ ਕਰਵਾਇਆ ਕੱਲ ਮੇਰੇ ਵਾਰਡ ਦੇ ਵਿੱਚ 1 ਕਰੋੜ 70 ਕੋ ਲੱਖ ਦਾ ਸੀਵਰੇਜ ਦਾ ਕੰਮ ਚਾਲੂ ਕਰਵਾਇਆ ਸੀ ਜਿਹੜਾ ਬਰਿਆਣਾ ਟੰਪ ਨੂੰ ਜਾਂਦੀ ਉਹ ਵੀ ਸੜਕ ਦਾ ਕੰਮ ਚਾਲੂ ਹੋ ਚੁੱਕਾ ਹੋਇਆ ਮੈਂ ਆਪਣੇ ਵੱਲੋਂ ਆਪਣੇ ਮੰਤਰੀ ਸਾਹਿਬ ਦਾ ਮੇਅਰ ਸਾਹਿਬ ਦਾ ਤੇ ਦਿ ਲੋ ਵਾਰਡ ਵਾਸੀਆਂ ਵੱਲੋਂ ਵੀ ਤਹਿ ਦਿਲੋਂ ਧੰਨਵਾਦ ਜਿਹੜਾ ਤਾਂ ਇਹ ਉਦਘਾਟਨ ਤੇ ਚਲੋ ਕੀਤਾ ਗਿਆ ਵਾ ਬਟ ਅਸੇ ਸਟੀਲ ਲਾਈਟਾਂ ਲਾਈਟ ਵਗੈਰਾ ਕੁਛ ਨਹੀਂ ਹੈ ਤੇ ਅਮਲਗੀ ਜਿਹੜਾ ਇਲਾਕੇ ਦੇ ਵਿੱਚ ਵੀ ਕਾਫੀ ਲੋਕ ਕਹਿ ਰਹੇ ਆ ਲਾਈਟਾਂ ਮ ਲੇ ਕੇ ਹਨੇਰਾ ਵਾ ਜੇ ਮਲੀ ਵਾਰੋਤਾਂ ਵੀ ਵੱਡੀਆਂ ਹੋ ਸਕਦੀਆਂ ਆ ਲਾਈਟਾਂ ਵੀ ਤੁਸੀਂ ਲਵਾਉਂਗੇ ਇਸ ਇਹਨੂੰ ਲੈ ਕੇ ਹਾਂਜੀ ਬਿਲਕੁਲ ਲਾਈਟਾਂ ਵੀ ਲੱਗਣਗੀਆਂ ਪ੍ਰੋਸੈਸ ਸਾਰਾ ਚੱਲ ਰਿਹਾ ਹੁਣ ਸਾਡੇ ਮੈਂ ਅਸੀਂ ਕੱਲ ਵੀ ਮੇਰ ਸਾਹ ਨਾਲ ਬੈਠੇ ਸੀ ਉਹਨਾਂ ਨਾਲ ਸਾਰੀ ਗੱਲ ਦੱਸੀ ਕਿ ਮੇਰੇ ਲਾਈਟਾਂ ਦੇ ਏਰੀਆ ਵਿੱਚ ਨਵਾਂ ਏਰੀਆ ਬਣੇ ਉਥੇ ਲਾਈਟਾਂ ਨਹੀਂ ਹੈ ਤੇ ਮੈਨੂੰ ਲਾਈਟਾਂ ਦੀ ਦਿੱਕਤ ਬਹੁਤ ਆ ਰਹੀ ਹੈ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਕੰਪਨੀ ਕੀਤੀ ਜਿਹੜੀ ਜਲੰਧਰ ਦੇ ਵਿੱਚ ਪੂਰੇ ਜਲੰਧਰ ਨੂੰ ਇੱਕ ਹੈਂਡਓਵਰ ਕਰੇਗੀ ਉਹ ਥੋੜੇ ਦਿਨਾਂ ਦੇ ਵਿੱਚ ਜਿੱਥੇ ਲਾਈਟਾਂ ਨਹੀਂ ਉਥੇ ਲਾਈਟਾਂ ਵੀ ਲਗਾਉਣਗੇ